ਸ਼ੋਰਟ ਸਰਕਟ ਦੇ ਨਾਲ ਹੀ ਅੱਗ ਨੇ ਪਕੜ ਕੀਤੀ ਆ। ਨੁਕਸਾਨ ਬਹੁਤ ਜ਼ਿਆਦਾ ਇਹਨਾਂ ਦਾ ਹੋ ਚੁੱਕਾ, ਬਾਕੀ ਸਾਰਿਆਂ ਦੇ ਸਹਿਯੋਗ ਨਾਲ ਕੰਟਰੋਲ ਹੋ ਗਿਆ ਹੈ।
ਕਿ ਲੋੜ ਤੋਂ ਜ਼ਿਆਦਾ ਹੀ ਅੱਗ ਸੀਗੀ, ਜਿਹਦੇ ਕਰਕੇ ਬਹੁਤ ਜਾਨੀ ਮਾਲੀ ਨੁਕਸਾਨ ਤੇ ਹੋਣਾ, ਪਰ ਲੇਕਿਨ ਉਹਨਾਂ ਦਾ ਉਂਝ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸਭ ਕੁਝ ਸੜ ਕੇ ਸੁਆਹ ਹੋ ਗਿਆ, ਮਤਲਬ ਕਿ ਇੰਨੀ ਅੱਗ ਲੱਗੀ।
ਮੇਰਾ ਨਾਮ ਪਰਮਜੀਤ ਕੌਰ ਆ। ਸਾਡੇ ਸਾਹਮਣੇ ਹਰਜਸ ਬੁਟੀਕ ਆ, ਉੱਥੇ ਸ਼ੋਰਟ ਸਰਕਟ ਦੇ ਨਾਲ ਹੀ ਅੱਗ ਨੇ ਪਕੜ ਕੀਤੀ ਆ। ਨੁਕਸਾਨ ਬਹੁਤ ਜ਼ਿਆਦਾ ਇਹਨਾਂ ਦਾ ਹੋ ਚੁੱਕਾ, ਬਾਕੀ ਸਾਰਿਆਂ ਦੇ ਸਹਿਯੋਗ ਨਾਲ ਕੰਟਰੋਲ ਹੋ ਗਿਆ ਹੈ।
ਕਮਲਜੀਤ ਸਿੰਘ।
ਹਾਂ, ਇਹ ਕਿਸ ਤਰ੍ਹਾਂ ਅੱਗ ਲੱਗੀ ਹੈ?
ਅੱਗ ਦਾ ਕੋਈ ਪਤਾ ਨਹੀਂ, ਲੇਕਿਨ ਇਹ ਹੈ ਕਿ ਕੋਈ ਯਕਦਮ ਹੀ ਸਾਰੇ ਬਾਜ਼ਾਰ ਨੇ ਵੀ ਧੂੰਆਂ ਉੱਠਦਾ ਵੇਖਿਆ ਤੇ ਅਸੀਂ ਵੀ ਦੇਖਿਆ ਕਿ ਲੋੜ ਤੋਂ ਜ਼ਿਆਦਾ ਹੀ ਅੱਗ ਸੀਗੀ, ਜਿਹਦੇ ਕਰਕੇ ਬਹੁਤ ਜਾਨੀ ਮਾਲੀ ਨੁਕਸਾਨ ਤੇ ਹੋਣਾ, ਪਰ ਲੇਕਿਨ ਉਹਨਾਂ ਦਾ ਉਂਝ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸਭ ਕੁਝ ਸੜ ਕੇ ਸੁਆਹ ਹੋ ਗਿਆ, ਮਤਲਬ ਕਿ ਇੰਨੀ ਅੱਗ ਲੱਗੀ। ਇਹ ਤਾਂ ਹੁਣ ਉਹ ਲੱਗਦਾ ਹੈ ਕਿ ਲੱਖਾਂ ਤੋਂ ਵੱਧ ਹੀ ਹੋਇਆ ਵਾ, ਮਤਲਬ ਕਿ ਅਸੀਂ ਜ਼ਬਾਨੀ ਕੁਛ ਨਹੀਂ ਕਹਿ ਸਕਦੇ, ਇਹ ਤਾਂ ਉਹਨਾਂ ਨੂੰ ਪਤਾ ਜਦੋਂ ਆਣ ਕੇ ਅਗਲੇ ਆਪਾਂ ਕੈਦੀ ਕਰਨਗੇ।
ਅੱਗ ਬੁਝੀ ਕਿਸ ਤਰ੍ਹਾਂ?
ਇਹ ਸਾਰਿਆਂ ਨੇ ਪਹਿਲੇ ਰਲ ਮਿਲ ਕੇ ਆਂਢ ਗੁਆਂਢ ਸਭ ਪਾਈਪਾਂ ਲਾ ਕੇ ਪਾਣੀ ਸੁੱਟਿਆ ਔਰ ਸਾਰੇ ਬਾਜ਼ਾਰ ਨੇ ਸਹਿਯੋਗ ਦੇ ਕੇ ਆਇਆ, ਮਗਰ ਫਾਇਰ ਬ੍ਰਿਗੇਡ ਦੀ ਗੱਡੀ ਵੀ ਆਈ ਹੈ ਤੇ ਸਾਰਿਆਂ ਨੇ ਰਲ ਮਿਲ ਕੇ ਅੱਗ ਤੇ ਕਾਬੂ ਪਾਇਆ, ਜਿਹਨਾਂ ਜਾਨੀ ਮਾਲੀ ਨੁਕਸਾਨ ਬਚਿਆ, ਲੇਕਿਨ ਬਾਕੀ ਨੁਕਸਾਨ ਜ਼ਿਆਦਾ। ਜਿਸ ਵੇਲੇ ਫੋਨ ਕੀਤਾ ਵਾ, ਗੱਡੀ ਟਾਈਮ ਸਿਰ ਹੀ ਪਹੁੰਚ ਗਈ ਆ, ਆਉਂਦਿਆਂ ਬੁਝਾਉਂਦਿਆਂ ਸਾਰੀ ਉਹ ਵੀ ਆ ਗਏ ਸੀਗੇ ਨਾਲ, ਮੌਕੇ ਤੇ ਪਹੁੰਚ ਗਏ ਸੀ।
ਮੌਕੇ ਤੇ ਪਹੁੰਚ ਗਈ।
ਉਹਨਾਂ ਨੇ ਵੀ ਆਪਣਾ ਮਤਲਬ ਕਿ ਕਾਰਵਾਈ ਪੂਰੀ ਕੀਤੀ ਹੈ।
ਸ਼ੋਰਟ ਸਰਕਟ ਦੇ ਨਾਲ ਹੀ ਅੱਗ ਨੇ ਪਕੜ ਕੀਤੀ ਆ। ਨੁਕਸਾਨ ਬਹੁਤ ਜ਼ਿਆਦਾ ਇਹਨਾਂ ਦਾ ਹੋ ਚੁੱਕਾ, ਬਾਕੀ ਸਾਰਿਆਂ ਦੇ ਸਹਿਯੋਗ ਨਾਲ ਕੰਟਰੋਲ ਹੋ ਗਿਆ ਹੈ।
ਕਿ ਲੋੜ ਤੋਂ ਜ਼ਿਆਦਾ ਹੀ ਅੱਗ ਸੀਗੀ, ਜਿਹਦੇ ਕਰਕੇ ਬਹੁਤ ਜਾਨੀ ਮਾਲੀ ਨੁਕਸਾਨ ਤੇ ਹੋਣਾ, ਪਰ ਲੇਕਿਨ ਉਹਨਾਂ ਦਾ ਉਂਝ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸਭ ਕੁਝ ਸੜ ਕੇ ਸੁਆਹ ਹੋ ਗਿਆ, ਮਤਲਬ ਕਿ ਇੰਨੀ ਅੱਗ ਲੱਗੀ।
ਮੇਰਾ ਨਾਮ ਪਰਮਜੀਤ ਕੌਰ ਆ। ਸਾਡੇ ਸਾਹਮਣੇ ਹਰਜਸ ਬੁਟੀਕ ਆ, ਉੱਥੇ ਸ਼ੋਰਟ ਸਰਕਟ ਦੇ ਨਾਲ ਹੀ ਅੱਗ ਨੇ ਪਕੜ ਕੀਤੀ ਆ। ਨੁਕਸਾਨ ਬਹੁਤ ਜ਼ਿਆਦਾ ਇਹਨਾਂ ਦਾ ਹੋ ਚੁੱਕਾ, ਬਾਕੀ ਸਾਰਿਆਂ ਦੇ ਸਹਿਯੋਗ ਨਾਲ ਕੰਟਰੋਲ ਹੋ ਗਿਆ ਹੈ।
ਕਮਲਜੀਤ ਸਿੰਘ।
ਹਾਂ, ਇਹ ਕਿਸ ਤਰ੍ਹਾਂ ਅੱਗ ਲੱਗੀ ਹੈ?
ਅੱਗ ਦਾ ਕੋਈ ਪਤਾ ਨਹੀਂ, ਲੇਕਿਨ ਇਹ ਹੈ ਕਿ ਕੋਈ ਯਕਦਮ ਹੀ ਸਾਰੇ ਬਾਜ਼ਾਰ ਨੇ ਵੀ ਧੂੰਆਂ ਉੱਠਦਾ ਵੇਖਿਆ ਤੇ ਅਸੀਂ ਵੀ ਦੇਖਿਆ ਕਿ ਲੋੜ ਤੋਂ ਜ਼ਿਆਦਾ ਹੀ ਅੱਗ ਸੀਗੀ, ਜਿਹਦੇ ਕਰਕੇ ਬਹੁਤ ਜਾਨੀ ਮਾਲੀ ਨੁਕਸਾਨ ਤੇ ਹੋਣਾ, ਪਰ ਲੇਕਿਨ ਉਹਨਾਂ ਦਾ ਉਂਝ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸਭ ਕੁਝ ਸੜ ਕੇ ਸੁਆਹ ਹੋ ਗਿਆ, ਮਤਲਬ ਕਿ ਇੰਨੀ ਅੱਗ ਲੱਗੀ। ਇਹ ਤਾਂ ਹੁਣ ਉਹ ਲੱਗਦਾ ਹੈ ਕਿ ਲੱਖਾਂ ਤੋਂ ਵੱਧ ਹੀ ਹੋਇਆ ਵਾ, ਮਤਲਬ ਕਿ ਅਸੀਂ ਜ਼ਬਾਨੀ ਕੁਛ ਨਹੀਂ ਕਹਿ ਸਕਦੇ, ਇਹ ਤਾਂ ਉਹਨਾਂ ਨੂੰ ਪਤਾ ਜਦੋਂ ਆਣ ਕੇ ਅਗਲੇ ਆਪਾਂ ਕੈਦੀ ਕਰਨਗੇ।
ਅੱਗ ਬੁਝੀ ਕਿਸ ਤਰ੍ਹਾਂ?
ਇਹ ਸਾਰਿਆਂ ਨੇ ਪਹਿਲੇ ਰਲ ਮਿਲ ਕੇ ਆਂਢ ਗੁਆਂਢ ਸਭ ਪਾਈਪਾਂ ਲਾ ਕੇ ਪਾਣੀ ਸੁੱਟਿਆ ਔਰ ਸਾਰੇ ਬਾਜ਼ਾਰ ਨੇ ਸਹਿਯੋਗ ਦੇ ਕੇ ਆਇਆ, ਮਗਰ ਫਾਇਰ ਬ੍ਰਿਗੇਡ ਦੀ ਗੱਡੀ ਵੀ ਆਈ ਹੈ ਤੇ ਸਾਰਿਆਂ ਨੇ ਰਲ ਮਿਲ ਕੇ ਅੱਗ ਤੇ ਕਾਬੂ ਪਾਇਆ, ਜਿਹਨਾਂ ਜਾਨੀ ਮਾਲੀ ਨੁਕਸਾਨ ਬਚਿਆ, ਲੇਕਿਨ ਬਾਕੀ ਨੁਕਸਾਨ ਜ਼ਿਆਦਾ। ਜਿਸ ਵੇਲੇ ਫੋਨ ਕੀਤਾ ਵਾ, ਗੱਡੀ ਟਾਈਮ ਸਿਰ ਹੀ ਪਹੁੰਚ ਗਈ ਆ, ਆਉਂਦਿਆਂ ਬੁਝਾਉਂਦਿਆਂ ਸਾਰੀ ਉਹ ਵੀ ਆ ਗਏ ਸੀਗੇ ਨਾਲ, ਮੌਕੇ ਤੇ ਪਹੁੰਚ ਗਏ ਸੀ।
ਮੌਕੇ ਤੇ ਪਹੁੰਚ ਗਈ।
ਉਹਨਾਂ ਨੇ ਵੀ ਆਪਣਾ ਮਤਲਬ ਕਿ ਕਾਰਵਾਈ ਪੂਰੀ ਕੀਤੀ ਹੈ।
ਸ਼ੋਰਟ ਸਰਕਟ ਦੇ ਨਾਲ ਹੀ ਅੱਗ ਨੇ ਪਕੜ ਕੀਤੀ ਆ। ਨੁਕਸਾਨ ਬਹੁਤ ਜ਼ਿਆਦਾ ਇਹਨਾਂ ਦਾ ਹੋ ਚੁੱਕਾ, ਬਾਕੀ ਸਾਰਿਆਂ ਦੇ ਸਹਿਯੋਗ ਨਾਲ ਕੰਟਰੋਲ ਹੋ ਗਿਆ ਹੈ।
ਕਿ ਲੋੜ ਤੋਂ ਜ਼ਿਆਦਾ ਹੀ ਅੱਗ ਸੀਗੀ, ਜਿਹਦੇ ਕਰਕੇ ਬਹੁਤ ਜਾਨੀ ਮਾਲੀ ਨੁਕਸਾਨ ਤੇ ਹੋਣਾ, ਪਰ ਲੇਕਿਨ ਉਹਨਾਂ ਦਾ ਉਂਝ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸਭ ਕੁਝ ਸੜ ਕੇ ਸੁਆਹ ਹੋ ਗਿਆ, ਮਤਲਬ ਕਿ ਇੰਨੀ ਅੱਗ ਲੱਗੀ।
ਮੇਰਾ ਨਾਮ ਪਰਮਜੀਤ ਕੌਰ ਆ। ਸਾਡੇ ਸਾਹਮਣੇ ਹਰਜਸ ਬੁਟੀਕ ਆ, ਉੱਥੇ ਸ਼ੋਰਟ ਸਰਕਟ ਦੇ ਨਾਲ ਹੀ ਅੱਗ ਨੇ ਪਕੜ ਕੀਤੀ ਆ। ਨੁਕਸਾਨ ਬਹੁਤ ਜ਼ਿਆਦਾ ਇਹਨਾਂ ਦਾ ਹੋ ਚੁੱਕਾ, ਬਾਕੀ ਸਾਰਿਆਂ ਦੇ ਸਹਿਯੋਗ ਨਾਲ ਕੰਟਰੋਲ ਹੋ ਗਿਆ ਹੈ।
ਕਮਲਜੀਤ ਸਿੰਘ।
ਹਾਂ, ਇਹ ਕਿਸ ਤਰ੍ਹਾਂ ਅੱਗ ਲੱਗੀ ਹੈ?
ਅੱਗ ਦਾ ਕੋਈ ਪਤਾ ਨਹੀਂ, ਲੇਕਿਨ ਇਹ ਹੈ ਕਿ ਕੋਈ ਯਕਦਮ ਹੀ ਸਾਰੇ ਬਾਜ਼ਾਰ ਨੇ ਵੀ ਧੂੰਆਂ ਉੱਠਦਾ ਵੇਖਿਆ ਤੇ ਅਸੀਂ ਵੀ ਦੇਖਿਆ ਕਿ ਲੋੜ ਤੋਂ ਜ਼ਿਆਦਾ ਹੀ ਅੱਗ ਸੀਗੀ, ਜਿਹਦੇ ਕਰਕੇ ਬਹੁਤ ਜਾਨੀ ਮਾਲੀ ਨੁਕਸਾਨ ਤੇ ਹੋਣਾ, ਪਰ ਲੇਕਿਨ ਉਹਨਾਂ ਦਾ ਉਂਝ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸਭ ਕੁਝ ਸੜ ਕੇ ਸੁਆਹ ਹੋ ਗਿਆ, ਮਤਲਬ ਕਿ ਇੰਨੀ ਅੱਗ ਲੱਗੀ। ਇਹ ਤਾਂ ਹੁਣ ਉਹ ਲੱਗਦਾ ਹੈ ਕਿ ਲੱਖਾਂ ਤੋਂ ਵੱਧ ਹੀ ਹੋਇਆ ਵਾ, ਮਤਲਬ ਕਿ ਅਸੀਂ ਜ਼ਬਾਨੀ ਕੁਛ ਨਹੀਂ ਕਹਿ ਸਕਦੇ, ਇਹ ਤਾਂ ਉਹਨਾਂ ਨੂੰ ਪਤਾ ਜਦੋਂ ਆਣ ਕੇ ਅਗਲੇ ਆਪਾਂ ਕੈਦੀ ਕਰਨਗੇ।
ਅੱਗ ਬੁਝੀ ਕਿਸ ਤਰ੍ਹਾਂ?
ਤੇ ਇਹ ਸਾਰਿਆਂ ਨੇ ਪਹਿਲੇ ਰਲ ਮਿਲ ਕੇ ਆਂਢ ਗੁਆਂਢ ਸਭ ਪਾਈਪਾਂ ਲਾ ਕੇ ਪਾਣੀ ਸੁੱਟਿਆ ਔਰ ਸਾਰੇ ਬਾਜ਼ਾਰ ਨੇ ਸਹਿਯੋਗ ਦੇ ਕੇ ਆਇਆ, ਮਗਰ ਫਾਇਰ ਬ੍ਰਿਗੇਡ ਦੀ ਗੱਡੀ ਵੀ ਆਈ ਹੈ ਤੇ ਸਾਰਿਆਂ ਨੇ ਰਲ ਮਿਲ ਕੇ ਅੱਗ ਤੇ ਕਾਬੂ ਪਾਇਆ, ਜਿਹਨਾਂ ਜਾਨੀ ਮਾਲੀ ਨੁਕਸਾਨ ਬਚਿਆ, ਲੇਕਿਨ ਬਾਕੀ ਨੁਕਸਾਨ ਜ਼ਿਆਦਾ। ਜਿਸ ਵੇਲੇ ਫੋਨ ਕੀਤਾ ਵਾ, ਗੱਡੀ ਟਾਈਮ ਸਿਰ ਹੀ ਪਹੁੰਚ ਗਈ ਆ, ਆਉਂਦਿਆਂ ਬੁਝਾਉਂਦਿਆਂ ਸਾਰੀ ਉਹ ਵੀ ਆ ਗਏ ਸੀਗੇ ਨਾਲ, ਮੌਕੇ ਤੇ ਪਹੁੰਚ ਗਏ ਸੀ।
ਮੌਕੇ ਤੇ ਪਹੁੰਚ ਗਈ।
ਉਹਨਾਂ ਨੇ ਵੀ ਆਪਣਾ ਮਤਲਬ ਕਿ ਕਾਰਵਾਈ ਪੂਰੀ ਕੀਤੀ ਹੈ।
ਸ਼ੋਰਟ ਸਰਕਟ ਦੇ ਨਾਲ ਹੀ ਅੱਗ ਨੇ ਪਕੜ ਕੀਤੀ ਆ। ਨੁਕਸਾਨ ਬਹੁਤ ਜ਼ਿਆਦਾ ਇਹਨਾਂ ਦਾ ਹੋ ਚੁੱਕਾ, ਬਾਕੀ ਸਾਰਿਆਂ ਦੇ ਸਹਿਯੋਗ ਨਾਲ ਕੰਟਰੋਲ ਹੋ ਗਿਆ ਹੈ।
ਕਿ ਲੋੜ ਤੋਂ ਜ਼ਿਆਦਾ ਹੀ ਅੱਗ ਸੀਗੀ, ਜਿਹਦੇ ਕਰਕੇ ਬਹੁਤ ਜਾਨੀ ਮਾਲੀ ਨੁਕਸਾਨ ਤੇ ਹੋਣਾ, ਪਰ ਲੇਕਿਨ ਉਹਨਾਂ ਦਾ ਉਂਝ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸਭ ਕੁਝ ਸੜ ਕੇ ਸੁਆਹ ਹੋ ਗਿਆ, ਮਤਲਬ ਕਿ ਇੰਨੀ ਅੱਗ ਲੱਗੀ।
ਮੇਰਾ ਨਾਮ ਪਰਮਜੀਤ ਕੌਰ ਆ। ਸਾਡੇ ਸਾਹਮਣੇ ਹਰਜਸ ਬੁਟੀਕ ਆ, ਉੱਥੇ ਸ਼ੋਰਟ ਸਰਕਟ ਦੇ ਨਾਲ ਹੀ ਅੱਗ ਨੇ ਪਕੜ ਕੀਤੀ ਆ। ਨੁਕਸਾਨ ਬਹੁਤ ਜ਼ਿਆਦਾ ਇਹਨਾਂ ਦਾ ਹੋ ਚੁੱਕਾ, ਬਾਕੀ ਸਾਰਿਆਂ ਦੇ ਸਹਿਯੋਗ ਨਾਲ ਕੰਟਰੋਲ ਹੋ ਗਿਆ ਹੈ।
ਕਮਲਜੀਤ ਸਿੰਘ।
ਹਾਂ, ਇਹ ਕਿਸ ਤਰ੍ਹਾਂ ਅੱਗ ਲੱਗੀ ਹੈ?
ਅੱਗ ਦਾ ਕੋਈ ਪਤਾ ਨਹੀਂ, ਲੇਕਿਨ ਇਹ ਹੈ ਕਿ ਕੋਈ ਯਕਦਮ ਹੀ ਸਾਰੇ ਬਾਜ਼ਾਰ ਨੇ ਵੀ ਧੂੰਆਂ ਉੱਠਦਾ ਵੇਖਿਆ ਤੇ ਅਸੀਂ ਵੀ ਦੇਖਿਆ ਕਿ ਲੋੜ ਤੋਂ ਜ਼ਿਆਦਾ ਹੀ ਅੱਗ ਸੀਗੀ, ਜਿਹਦੇ ਕਰਕੇ ਬਹੁਤ ਜਾਨੀ ਮਾਲੀ ਨੁਕਸਾਨ ਤੇ ਹੋਣਾ, ਪਰ ਲੇਕਿਨ ਉਹਨਾਂ ਦਾ ਉਂਝ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸਭ ਕੁਝ ਸੜ ਕੇ ਸੁਆਹ ਹੋ ਗਿਆ, ਮਤਲਬ ਕਿ ਇੰਨੀ ਅੱਗ ਲੱਗੀ। ਇਹ ਤਾਂ ਹੁਣ ਉਹ ਲੱਗਦਾ ਹੈ ਕਿ ਲੱਖਾਂ ਤੋਂ ਵੱਧ ਹੀ ਹੋਇਆ ਵਾ, ਮਤਲਬ ਕਿ ਅਸੀਂ ਜ਼ਬਾਨੀ ਕੁਛ ਨਹੀਂ ਕਹਿ ਸਕਦੇ, ਇਹ ਤਾਂ ਉਹਨਾਂ ਨੂੰ ਪਤਾ ਜਦੋਂ ਆਣ ਕੇ ਅਗਲੇ ਆਪਾਂ ਕੈਦੀ ਕਰਨਗੇ।
ਅੱਗ ਬੁਝੀ ਕਿਸ ਤਰ੍ਹਾਂ?
ਤੇ ਇਹ ਸਾਰਿਆਂ ਨੇ ਪਹਿਲੇ ਰਲ ਮਿਲ ਕੇ ਆਂਢ ਗੁਆਂਢ ਸਭ ਪਾਈਪਾਂ ਲਾ ਕੇ ਪਾਣੀ ਸੁੱਟਿਆ ਔਰ ਸਾਰੇ ਬਾਜ਼ਾਰ ਨੇ ਸਹਿਯੋਗ ਦੇ ਕੇ ਆਇਆ, ਮਗਰ ਫਾਇਰ ਬ੍ਰਿਗੇਡ ਦੀ ਗੱਡੀ ਵੀ ਆਈ ਹੈ ਤੇ ਸਾਰਿਆਂ ਨੇ ਰਲ ਮਿਲ ਕੇ ਅੱਗ ਤੇ ਕਾਬੂ ਪਾਇਆ, ਜਿਹਨਾਂ ਜਾਨੀ ਮਾਲੀ ਨੁਕਸਾਨ ਬਚਿਆ, ਲੇਕਿਨ ਬਾਕੀ ਨੁਕਸਾਨ ਜ਼ਿਆਦਾ। ਜਿਸ ਵੇਲੇ ਫੋਨ ਕੀਤਾ ਵਾ, ਗੱਡੀ ਟਾਈਮ ਸਿਰ ਹੀ ਪਹੁੰਚ ਗਈ ਆ, ਆਉਂਦਿਆਂ ਬੁਝਾਉਂਦਿਆਂ ਸਾਰੀ ਉਹ ਵੀ ਆ ਗਏ ਸੀਗੇ ਨਾਲ, ਮੌਕੇ ਤੇ ਪਹੁੰਚ ਗਏ ਸੀ।
ਮੌਕੇ ਤੇ ਪਹੁੰਚ ਗਈ।
ਉਹਨਾਂ ਨੇ ਵੀ ਆਪਣਾ ਮਤਲਬ ਕਿ ਕਾਰਵਾਈ ਪੂਰੀ ਕੀਤੀ ਹੈ।